ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਪੱਤਰਕਾਰ ਵੀਰਾਂ ਨੂੰ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਸਭ ਕੋਲੋਂ ਮਾਫੀ ਚਾਹੁੰਦਾ ਕਿ ਅਸੀਂ ਪਿੱਛੇ ਪ੍ਰੋਗਰਾਮ ਤੇ ਥੋੜ੍ਹਾ ਲੇਟ ਹੋ ਗਏ ਹਾਂ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਆ, ਜਿਹਦੇ ਵਿੱਚ ਤੁਹਾਨੂੰ ਪਤਾ, ਤੁਸੀਂ ਸਾਰੇ ਹੀ ਵੀਰ, ਜਦੋਂ ਪਰਸੋਂ ਸਾਡੇ ਸਾਰੇ ਜਿਹੜੇ ਸਿੰਘ ਅਜਨਾਲਾ ਕੇਸ ਵਾਲੇ ਸੀ, ਉਹਨਾਂ ਦੀ ਤਰੀਕ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ 2 ਮਿੰਟ ਦੀ ਕੋਈ ਮੁਲਾਕਾਤ ਕਰਾਂਗੇ। ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ, ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ, ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਉਹ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ, ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜ੍ਹੇ ਸੀਗੇ, ਉਹ ਅਗਾਂਹ ਨਹੀਂ ਸੀ ਗਏ ਕਿਤੇ। ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ, ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ ਐਸ.ਪੀ. ਹਰਪਾਲ ਸਿੰਘ ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ, ਤੁਸੀਂ ਇੱਥੋਂ ਨਿਕਲੋ, ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ।
ਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਹਾਂ ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਕਹਿੰਦੇ ਨਹੀਂ ਭਾਜੋ ਇੱਥੋਂ, ਤੁਸੀਂ ਨਹੀਂ ਇੱਥੇ ਕਰ ਸਕਦੇ। ਤੇ ਜਦੋਂ ਬੀਬੀਆਂ ਨੇ ਕਿਹਾ ਕਿ ਨਹੀਂ, ਤੁਸੀਂ ਇੱਦਾਂ ਨਾ ਸਾਡੇ ਨਾਲ ਕਰੋ, ਸਾਡੇ ਬੱਚੇ ਨਾਲ ਨੇ ਸਾਡੇ, ਤੇ ਉੱਥੇ ਪੁਲਿਸ ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤਾਂ ਉੱਥੇ ਲੇਡੀਜ਼ ਪੁਲਿਸ ਕਰਦੀ ਹੁੰਦੀ ਆ, ਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ ਪੁਲਿਸ ਦੀਆਂ, ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਹੀਆਂ ਗਈਆਂ। ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ ਐਸ.ਪੀ. ਸਾਹਿਬ ਦਾ ਅਹੁਦਾ ਬੜਾ ਵੱਡਾ ਹੁੰਦਾ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਕੰਬਾਹਟ ਸੰਭਾਲੀ ਹੋਈ ਸੀ ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ, ਸਿਵਲ ਵਰਦੀ ਦੇ ਵਿੱਚ ਸੀਗੇ। ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਵਤੀਰਾ ਸੰਗਤ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਖਿਲਾਫ ਜੋ ਉੱਥੇ ਸ਼ਬਦਾਵਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ, ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ, ਜਿਹੜੀ ਕਿ ਸੱਭਿਅਕ ਭਾਸ਼ਾ ਨਹੀਂ ਸੀਗੀ। ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ। ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ, ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ। ਪਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੌਰ ਹੁਣਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ ਐਮਪੀ ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, ਐਸਪੀ ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ। ਜਦੋਂ ਕਿ ਐਮਪੀ ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉਦਣ ਕੀਤਾ ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ, ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ ਉਹਨੂੰ ਨੀਵਾਂ ਦਿਖਾ ਸਕੀਏ। ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਨੇ ਆ, ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ, ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ, ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਹਾਂ। ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਮਵੀਰ ਸਿੰਘ ਜੀ, ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ, ਉਹ ਡਿਟੇਲ ਵਿੱਚ ਦੱਸਣਗੇ।
31/7/2025 ਨੂੰ, ਜਿਵੇਂ ਜੌਹਲ ਸਾਹਿਬ ਨੇ ਦੱਸਿਆ, ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੀ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮੈਨ ਹੈਂਡਲ ਕੀਤਾ ਗਿਆ, ਥਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ। ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਅਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਓਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ। Police official cannot born to do wrongs, ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮਿਲਣ ਲਈ। ਉਹ ਕਹਿ ਸਕਦਾ ਸੀ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ, ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਅਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਅ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨਹੀਂ ਹੈ। ਇਹਦੀਆਂ ਅੱਗੇ ਵੀ ਹਰ ਇੱਕ ਕਿਸਾਨਾਂ ਨਾਲ ਮਿਸ ਹੈਂਡਲ, ਮੈਨ ਹੈਂਡਲ ਨੂੰ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਕੀਤੇ। ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ, ਪ੍ਰੋਟੋਕਾਲ ਬ੍ਰੇਕ ਕੀਤਾ ਉੱਥੇ ਉਹਨੇ। ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰਸ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਦੇ ਇੱਕ ਪ੍ਰੋਟੋਕੋਲ ਆ, ਉਹਨੇ ਉਹਨਾਂ ਤੇ ਐਲੀਗੇਸ਼ਨ ਲਗਾਏ ਵਿਦਆਊਟ ਐਨੀ ਉਹਦੇ ਕੋਲ ਰੀਜ਼ਨੇਬਲ ਗਰਾਊਂਡਸ, ਕਿਉਂਕਿ ਉਹ ਕੋਈ ਉੱਥੇ ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਲਾਉਣ ਲਈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋ ਕਾਜ਼ ਨੋਟਿਸ ਦਿੱਤਾ ਤੇ 5 ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ, ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ, ਇਹਦੇ ਸਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਹੀਂ 5 ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤੇ ਅਸੀਂ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ।
ਦੇਖੋ ਜੀ, ਮੇਰਾ ਖਿਆਲ ਹੈ ਕਿ ਸਾਡੀ ਜੁਡੀਸ਼ਰੀ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜੋ 2 ਸਾਲਾਂ ਦੀ ਜਿਹੜੀ ਐਨਐਸਏ ਸੀ, ਉਹਦੇ ਖਿਲਾਫ ਅਸੀਂ ਲੜਾਈ ਲੜ ਰਹੇ ਸੀ ਤੇ ਉਹ ਮੇਰਾ ਖਿਆਲ 23 22 ਅਪ੍ਰੈਲ ਨੂੰ ਖਤਮ ਹੋ ਗਈ। ਉਦੋਂ ਬਾਅਦ ਚ ਵੀ ਦੋ ਤਰੀਕਾਂ ਪੈ ਗਈਆਂ, ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਜੁਡੀਸ਼ਰੀ ਵੀ, ਜੱਜ ਸਾਹਿਬ ਵੀ, ਕਿ ਉਹ ਜਿਹੜੀ ਐਨਐਸਏ ਲਾਈ ਆ, ਸਹੀ ਲਾਈ ਆ ਕਿ ਗਲਤ ਲਾਈ ਆ। ਉਦੋਂ ਬਾਅਦ ਚ ਹੁਣ ਸਾਨੂੰ ਇੱਥੋਂ ਤੇ ਕੋਈ ਉਮੀਦ ਨਹੀਂ ਲੱਗਦੀ। ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਹਾਂ। ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਕੇਸ ਫਾਈਲ ਕਰ ਦਾਂਗੇ ਐਨਐਸਏ ਦੇ ਖਿਲਾਫ, ਤੇ ਉੱਥੋਂ ਕਿੰਨਾ ਸਮਾਂ ਲੱਗਦਾ ਹੈ ਇਹ ਤੇ ਬਾਅਦ 'ਚ ਹੀ ਹੋ ਸਕਦਾ।
ਇਹ ਪੋਸਟਰ ਵਾਇਰਲ ਹੋਣ ਡਿਆ ਜਿਹੜਾ 4 ਤਰੀਕ ਦਾ, ਇਹ ਤੁਹਾਡੇ ਵੱਲੋਂ ਸ਼ੇਅਰ ਕੀਤਾ ਹੋਇਆ ਕਿ ਜਾਂ ਇਹ ਫੇਕ ਆਏ ਤੇ ਬਾਰੇ ਸਪਸ਼ਟ ਕਰ ਦਿਓ ਕਿ 4 ਤਰੀਕ ਨੂੰ ਕੋਈ ਪੁਤਲਾ ਫੂਕਣ ਦੀ ਗੱਲ ਹੋਈ ਸੀ, 2 ਦਿਨ ਤੇ ਪੋਸਟਰ ਵਾਇਰਲ ਹੋਇਆ।
ਐਸਪੀ ਦਾ, ਐਸਪੀ ਹਰਪਾਲ ਸਿੰਘ।
ਐਸਪੀ ਹਰਪਾਲ ਸਿੰਘ।
ਇਹ ਮੇਰਾ ਖਿਆਲ ਹੈ ਕਿ ਮੇਰੇ ਧਿਆਨ 'ਚ ਨਹੀਂ, ਸ਼ਾਇਦ ਸਾਡੀ ਕੋਈ ਕਿਸੇ ਹੋਰ ਜ਼ਿਲ੍ਹੇ ਦੀ ਕੋਈ ਟੀਮ ਵੱਲੋਂ ਸ਼ਾਇਦ ਕੋਈ ਇਦਾਂ ਦਾ ਕੋਈ ਹੋਵੇਗਾ ਤੇ ਅਸੀਂ
ਮੈਂ ਉਹਦੇ ਬਾਰੇ ਐਕਸਪਲੇਨ ਕਰ ਦਿੰਦਾ ਜੀ। ਉਹ ਐਕਚੁਅਲੀ ਜਿਹੜਾ 4 ਤਰੀਕ ਦਾ ਪ੍ਰੋਗਰਾਮ ਆ, ਉਹ ਸਾਡੀ ਪਾਰਟੀ ਵੱਲੋਂ ਕੋਈ ਕਿਸੇ ਦਾ ਪੁਤਲਾ ਸਾੜਨ ਦਾ ਨਹੀਂ। ਉਹਦਾ 4 ਤਰੀਕ ਦਾ ਪ੍ਰੋਗਰਾਮ ਆ, ਉਹ ਹਵਾਰਾ ਕਮੇਟੀ ਨੇ ਉਹ ਉਲੀਕਿਆ ਹੋਇਆ, ਉਹਦੇ ਵਿੱਚ ਅਸੀਂ ਪਾਰਟੀਸਪੇਟ ਜ਼ਰੂਰ ਕਰ ਰਹੇ ਹਾਂ। ਜਿਹੜਾ ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡੀ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਪਾਰਟੀਸਪੇਟ ਕਰੂਗੀ, ਕਿਉਂਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਉਸ ਦਿਨ ਕੀ ਲੇਡੀਜ਼ ਪੁਲਿਸ ਸੀ ਉੱਥੇ ਤੇ ਮੌਜੂਦ? ਅਗਰ ਲੇਡੀਜ਼ ਪੁਲਿਸ ਸੀ ਤੇ ਫਿਰ ਚੁੰਨੀਆਂ ਜਿਹੜੀਆਂ ਲਾਹੀਆਂ ਗਈਆਂ ਜਾਂ ਪਾਣੀ ਜੋ ਕੀਤਾ ਜਾ ਰਿਹਾ?
ਲੇਡੀਜ਼ ਪੁਲਿਸ ਬਹੁਤ ਘੱਟ ਸੀ ਉੱਥੇ, ਤੇ ਜਿੱਦਾਂ ਇੱਕ ਬਾਜੇ ਕਹਿੰਦੀ ਵਾਲਿਆਂ ਦੀ ਘਰ ਵਾਲੀ, ਗੁਰਮੀਤ ਦੀ ਭੈਣ, ਗੁਰਮੀਤ ਦੀ ਮੰਮੀ, ਕੁਲਵੰਤ ਦੀ ਭੈਣ, ਕੁਲਵੰਤ ਦੀ ਵਾਈਫ, ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ। ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸ.ਪੀ. ਹਰਪਾਲ ਸਿੰਘ ਇੰਨਾ ਔਖਾ ਬੋਲਿਆ ਕਿ ਤੁਸੀਂ, ਤੇਰੇ ਮੁੰਡੇ ਨੇ ਤੇ ਪੰਜਾਬ 'ਚ ਅੱਗ ਲਾਈ ਹੈ। ਜੇ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ ਅੱਗ ਵਾ, ਤੇ ਫਿਰ ਤੇ ਇਦਾਂ ਦੀ ਅੱਗ ਸਦਾ ਹੀ ਪੰਜਾਬ 'ਚ ਲੱਗੀ ਰਵੇ। ਜੇ ਅੱਜ ਉਹ 3 ਸਾਲ ਤੋਂ ਜੇਲ੍ਹ 'ਚ ਵਾ, ਹੁਣ ਇਹ ਅੱਗ ਬੁਝੀ ਆ? ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਰੋਜ਼ ਮਰਦੇ ਆ, ਕਿੰਨੀਆਂ। ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ, ਕਹੋ ਅਟੈਕ ਹੋ ਗਿਆ ਵਾ। ਇਸ ਕਰਕੇ ਮੈਂ ਕਹਿੰਦੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ, ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਉਦਣ ਕਿੰਨੀਆਂ ਮਾਵਾਂ ਇੱਥੇ ਆਣ ਆਣ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾਂ ਅਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ। ਉਹ ਅੱਗ ਸੀ ਕਿ ਅੱਜ ਦੀ ਅੱਗ ਹੈ? ਇਹ ਤੇ ਐਉਂ ਹੀ ਜਿਵੇਂ ਕਿਸੇ ਨੇ ਕਿਸੇ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ, ਇੰਨਾ ਉਹ ਬੋਲਿਆ ਗੁੱਸੇ ਵਿੱਚ, ਤੁਸੀਂ ਬਹੁਤ ਕਮਾਈ ਕਰ ਲਈ ਹੈ। ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣ ਦਾ ਵੀ ਕਮਾਈ ਕਰ ਲਈ ਹੈ? ਕਰੋੜਾਂ ਰੁਪਈਏ ਤੁਸੀਂ ਕਮਾਏ, ਤੂੰ ਸਾਨੂੰ ਦੇ ਕੇ ਆਇਆ, ਇਹ ਕੁਛ ਦੇ ਕੇ ਆਇਆ? ਬਾਕੀ ਜੇ ਇਹਨੂੰ ਕੋਈ ਸ਼ੱਕ ਹੈ, ਪ੍ਰੂਫ ਕਰੇ ਸਾਡੇ ਕੋਲ, 1 ਰੁਪਈਏ ਦਾ ਪ੍ਰੂਫ ਕਰੇ ਸਾਡੇ ਕੋਲ। ਇਹਦਾ ਕੀ ਹੱਕ ਆ ਸਾਨੂੰ ਇੰਨੀ ਗੱਲ ਕਹਿਣ ਦਾ ਵੀ ਕਰੋੜਾਂ ਰੁਪਈਆਂ ਦੀ ਕਮਾਈ ਕਰ ਲਈ? ਇਹਨੇ ਬਹੁਤ ਗਲਤ ਬੋਲਿਆ ਵਾ ਤੇ ਇਹ ਤੇ ਸਾਰੇ ਮਤਲਬ ਸਰਕਾਰ ਨੂੰ ਬੇਨਤੀ ਕਰਦੀ ਕਿ ਇਹੋ ਜਿਹੇ ਐਸਪੀ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ ਇਹ?